ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਦਾ ਜਿਹੜਾ ਸਾਡਾ ਰਾਊਂਡ ਰਹੇਗਾ ਪਿੰਡ ਦਾ, ਸਾਡੇ ਬਾਣੀ ਡੇਅਰੀ ਦੇ ਡਾਕਟਰ ਸਾਹਿਬਾਨ ਅੱਜ ਪਹੁੰਚ ਰਹੇ ਨੇ, ਜਿਹਦੇ ਵਿੱਚ ਕਿ ਦੁੱਧ ਉਤਪਾਦਕ ਵੀਰਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਸੋ ਕੰਪਨੀ ਦਾ ਇੱਕ ਬਹੁਤ ਹੀ ਅਹਿਮ ਪੁਆਇੰਟ ਜਿਹਤੇ ਆਪਾਂ ਗੱਲ ਕਰਨੀ ਹੈ, ਕਿਉਂਕਿ ਕਈ ਵਾਰ ਇਹ ਹੁੰਦਾ ਹੈਗਾ ਛੋਟੀ ਜਿਹੀ ਜਾਣਕਾਰੀ ਖਤਰਨਾਕ ਹੋ ਜਾਂਦੀ ਹੈ, ਅਧੂਰੀ ਜਾਣਕਾਰੀ, ਛੋਟੀਆਂ ਛੋਟੀਆਂ ਗੱਲਾਂ ਨੇਗੀਆਂ ਜਿਨ੍ਹਾਂ ਦਾ ਟਾਈਮ ਸਿਰ ਜੇ ਇਲਾਜ ਸਮੇਂ ਸਿਰ ਕੀਤਾ ਜਾਵੇ ਤਾਂ ਦੁੱਧ ਉਤਪਾਦਕ ਵੀਰਾਂ ਦੇ ਵੱਡੇ ਨੁਕਸਾਨ ਹੋਣ ਤੋਂ ਬਚ ਜਾਂਦੇ ਆ, ਜਿਹਦੇ ਵਿੱਚ ਕਿ ਮਸਟਾਈਟਸ ਜਾਂ ਪਸ਼ੂਆਂ ਦਾ ਰਿਪੀਟ ਜਾਂ ਗੱਭਣ ਨਾ ਹੋਣਾ। ਸੋ ਦੋਸਤੋ, ਹੋਰ ਜਾਣਕਾਰੀ ਦੇ ਲਈ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰਨਾਂ ਭਰਾਵਾਂ ਤੱਕ ਵੀ ਇਹ ਜਾਣਕਾਰੀ ਜਾ ਸਕੇ। ਸੋ ਡਾਕਟਰ ਸਾਹਿਬਾਨ ਦੀ ਅਸੀਂ ਵੇਟ ਕਰਦੇ ਪਏ ਆਂਗੇ, ਲਾਗਲੇ ਪਿੰਡ ਦਿਆਲਗੜ੍ਹ, ਉੱਥੇ ਵਿਜ਼ਿਟ ਚੱਲਦੀ ਪਈ ਹੈ ਤੇ ਇਸ ਤੋਂ ਬਾਅਦ ਪਿੰਡ rajia ਪਹੁੰਚ ਰਹੇ ਨੇ। ਆਪਾਂ ਕਰਦੇ ਉਹਨਾਂ ਦੀ ਵੇਟ ਤੇ ਅੱਜ ਆਪਾਂ ਪਿੰਡ ਦੇ ਕਈ ਘਰਾਂ ਦੇ ਵਿੱਚ ਵਿਜ਼ਿਟ ਕਰਨੀ ਆ ਦੋਸਤੋ। ਲਓ ਜੀ, ਬਾਣੀ ਦੇ ਡਾਕਟਰ ਸਾਹਿਬਾਨ ਆਪਣੇ ਨਾਲ ਪਹੁੰਚ ਚੁੱਕੇ ਨੇ ਤੇ ਹੁਣ ਆਪਾਂ ਪਿੰਡ ਦੇ ਫਾਰਮਰ ਜੋ ਦੁੱਧ ਪਾ ਰਹੇ ਨੇ ਉਹ ਫਾਰਮ ਦੀ ਆਪਾਂ ਵਿਜ਼ਿਟ ਕਰਾਂਗੇ। ਹੁਣ ਆਪਾਂ ਪਿੰਡ 'ਚ ਚੱਲਦੇ ਹਾਂ। ਪਹਿਲਾਂ ਬਾਈ ਆਪਾਂ ਬਲਵੀਰ ਕੋਲ ਚੱਲਾਂਗੇ ਲਾਡੀ ਦੇ। ਬਾਈ ਬਲਵੀਰ ਦੇ ਫਾਰਮ ਤੇ ਅਸੀਂ ਪਹੁੰਚ ਚੁੱਕੇ ਹਾਂ। ਡਾਕਟਰ ਸਾਹਿਬ ਨਾਲ ਨੇ ਸਾਡੇ। ਪਸ਼ੂਆਂ ਦੇ ਜੋ ਵੀ ਰੋਗ ਨੇ ਉਹਨਾਂ ਦੀ ਇਹ ਪ੍ਰੋਪਰ ਢੰਗ ਨਾਲ ਦੇਖ ਰੇਖ ਕਰਨਗੇ। ਕੋਈ ਬਣਦਾ ਟਰੀਟਮੈਂਟ ਹੈਗਾ ਉਹ ਦੱਸਿਆ ਜਾਊਗਾ। ਇਹਨਾਂ ਦਾ ਮੇਨ ਮਕਸਦ ਇਹ ਹੈ ਜੀ, ਮਤਲਬ ਡੇਅਰੀ ਉਤਪਾਦਕਾਂ ਦਾ ਦੁੱਧ ਵਧਾਉਣਾ। ਇਹਨਾਂ ਦਾ ਆਉਣ ਜਾਣ ਦਾ ਕੋਈ ਖਰਚਾ ਨਹੀਂ, ਬਸ ਇੰਨਾ ਕੁ ਹੋਣਾ ਚਾਹੀਦਾ ਕਿ ਮੈਂਬਰ ਬਾਣੀ ਡੇਅਰੀ ਦਾ ਮੈਂਬਰ ਹੋਣਾ ਚਾਹੀਦਾ ਹੈਗਾ। ਸੋ ਇਹ ਸਮੇਂ-ਸਮੇਂ ਨਾਲ ਵਿਜ਼ਿਟ ਕਰਦੇ ਹੈਗੇ, ਨਾਲ ਸਾਡੇ ਸੁਪਰਵਾਈਜ਼ਰ ਸਾਹਿਬਾਨ ਵੀ ਸਾਡੇ ਨਾਲ ਹੁੰਦੇ ਨੇਗੇ। ਪੂਰੀ ਟੀਮ ਵਰਕ ਕਰਦੀ ਹੈ ਤਾਂ ਕਿ ਡੇਅਰੀ ਉਤਪਾਦਕ ਲਾ ਲਓ ਜਾਂ ਪਸ਼ੂ ਜੋ ਦੁੱਧ ਉਤਪਾਦਨ ਕਰਦੇ ਨੇ ਵੀਰ, ਤਾਂ ਉਹਨਾਂ ਦੀ ਆਮਦਨ ਦੇ ਵਿੱਚ ਹੋਰ ਵਾਧਾ ਹੋ ਸਕੇ।
शुरू से ही है वो तो, चलो नेचुरली हो गया।
ਚੈੱਕ ਕਰਵਾ ਦਿਓ ਫਿਰ। ਕਿਉਂ ਜੀ, ਕਰ ਲਈ ਚੈੱਕ? ਥੋੜ੍ਹਾ ਥੋੜ੍ਹਾ ਜਿਹਾ ਮਤਲਬ ਦੁੱਧ ਕੱਢ ਲਿਓ, ਹੈ ਨਾ। ਸੋ ਲਓ ਜੀ, ਇਸ ਤਰ੍ਹਾਂ ਮਤਲਬ ਇਹ CMT ਕਰ ਰਿਹਾ, ਜਿਹਦੇ ਵਿੱਚ ਕਿ ਜੇਕਰ ਥਣਾਂ ਦੇ ਵਿੱਚ ਕੋਈ ਸਿੱਦੀ ਵਗੈਰਾ ਆਉਂਦੀ ਹੈ, ਕਾਹਦੀ ਘਾਟ ਕਾਰਨ ਹੈ, ਇੱਕ ਮਸਟਾਈਟਸ ਨਾਂ ਦੀ ਬਿਮਾਰੀ ਹੈ, ਹੋ ਸਕਦਾ ਵੀ ਉਹ ਮੱਝਾਂ ਦੇ ਵਿੱਚ ਵੀ ਹੋਵੇ। ਸੋ ਇਹਦਾ ਆਪਾਂ ਸੈਂਪਲ ਲਵਾਂਗੇ ਹੁਣ, ਐਟ ਏ ਟਾਈਮ ਹੀ ਜੋ ਵੀ ਰਿਜ਼ਲਟ ਆਏਗਾ ਉਹ ਦੱਸਿਆ ਜਾਊਗਾ।
ਚਾਰੇ ਥਣਾਂ ਦਾ।
ਨੈਗੇਟਿਵ। ਠੀਕ ਹੈ।
ਠੀਕ ਹੈ ਜੀ, ਦੱਸੋਗੇ ਮਾੜਾ ਜਿਹਾ?
ਨਿਸ਼ਾਨੀ ਤੇ ਕੀ ਹੈ, ਜੈਲ ਬਣ ਜਾਂਦਾ।
ਓਕੇ, ਮਤਲਬ ਇਹ ਠੀਕ ਠਾਕ ਹੈਗਾ।
ਥੋੜਾ ਸਲੋ ਘੁੰਮਣ ਲੱਗ ਜਾਂਦਾ।
ਓਕੇ।
ਜਿਹੜਾ ਹਲਕਾ ਪਾਉ ਥੋੜਾ ਸਲੋ ਘੁੰਮਣ ਲੱਗ ਜਾਂਦਾ, ਨਹੀਂ ਜੈਲ ਬਣ ਜਾਂਦਾ।
ਠੀਕ। ਸੋ ਠੀਕ ਹੈ ਵੀਰੇ, ਹੈ ਨਾ? ਠੀਕ ਹੈ ਜੀ, ਦੱਸ ਦਿਓ ਵੀ ਠੀਕ ਹੈ ਇਹ।
ਠੀਕ ਹੈ।
ਲਓ ਜੀ, ਹੁਣ ਅਸੀਂ ਚੱਲਾਂਗੇ ਜਿੱਧਰਲੇ ਪਾਸੇ ਗਾਵਾਂ ਰੱਖੀਆਂ ਹੋਈਆਂ ਨੇ, ਗਾਵਾਂ ਵਾਲੀ ਸਾਈਡ। ਸੋ ਮਤਲਬ ਮੇਨ ਸਾਡਾ ਪ੍ਰੋਸੈਸ ਇਹੀ ਹੈ ਕਿ ਡੇਅਰੀ ਫਾਰਮਰ ਦੀ ਜੋ ਦੁੱਧ ਦਾ ਰਿਜ਼ਲਟ ਹੈ ਉਹ ਚੰਗਾ ਹੋਵੇ ਅਤੇ ਉਹਦੀ ਕਮਾਈ ਚੌਖੀ ਹੋਵੇ।
ਮਾਨਸਾ ਦਾ ਲੱਗਣਾ।
ਆਰਾਮ ਨਾਲ ਹੱਥ ਦਾ ਫੇਰ ਕੇ ਜਿੰਨੇ
ਇਹਦੇ ਤੇ ਵੀ ਜ਼ੀਰੋ
ਹੁਣ ਜਿਹੜਾ ਸੈਂਪਲ ਲਾਇਆ ਜਾਊਗਾ CMT ਦਾ, ਉਹ ਗਾਵਾਂ ਦਾ ਲਾਇਆ ਜਾਊਗਾ। ਸਾਹਮਣੇ ਬਾਈ ਧਾਰਾਂ ਮਾਰ ਰਿਹਾ ਹੈਗਾ ਅਤੇ ਇਸ ਤੋਂ ਬਾਅਦ CMT kit ਦੇ ਨਾਲ ਸੈਂਪਲ ਲਾਇਆ ਜਾਊਗਾ, ਤਾਂ ਕਿ ਦੁੱਧ ਉਤਪਾਦਕ ਵੀਰਾਂ ਦੇ ਜੋ ਨੁਕਸਾਨ ਹੋ ਰਿਹਾ ਨਾ ਮੈਸਟਾਈਟਸ ਦੇ ਕਾਰਨ, ਉਹਨਾਂ ਨੂੰ ਸਮੇਂ ਦੇ ਨਾਲ ਰੋਕ ਕੇ ਉਹਨਾਂ ਦਾ ਚੰਗੀ ਤਰ੍ਹਾਂ ਪਸ਼ੂਆਂ ਦਾ ਇਲਾਜ ਕੀਤਾ ਜਾਵੇ। ਮਤਲਬ ਇਹ ਮੇਨ ਪ੍ਰੋਸੈਸ ਆ ਸਾਡਾ ਬਾਣੀ ਡੇਅਰੀ ਦਾ।
ਠੀਕ ਹੈ ਠੇਕੇਦਾਰ।
ਇਹ ਵੀ
ਹਾਂ, ਇਹ ਸੰਘਣਾ ਜਿਹਾ ਜੈਲ ਜੀ ਬਣ ਕੇ ਡੁੱਲੂ, ਇਕੱਠਾ ਨਹੀਂ ਡੁੱਲਦਾ, ਇਕੱਠਾ ਡਿੱਗੂ ਚੇਪਾ ਜੇ ਪਾਉਚ
ਠੀਕ ਹੈ।
ਸਾਰਾ ਇਕੱਠਾ ਡੁੱਲਦਾ ਹੈ।
ਇਹ ਆਮ ਸੁਖਵਿੰਦਰ ਵੀਰੇ, ਇਹ ਵੀ ਹੈ ਨਾ ਆਮ, ਮਤਲਬ ਜਿਹੜੇ ਜਿਵੇਂ ਹੁਣ ਇਹ ਵੀਰ ਕੋਲੇ ਆਪਾਂ ਆਏ ਹੈਗੇ, ਜੇ ਹਰ ਇੱਕ ਫਾਰਮ 'ਤੇ ਇਹ ਚੀਜ਼ ਹੋਵੇ ਤਾਂ ਕੁਛ ਹੈ ਨਾ, ਸਸਤਾ ਜੀ ਸੌਦਾ ਹੈਗਾ ਇਹ, ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਹੋਣਾ, ਹੈ ਨਾ।
ਰੱਖਣੀ ਤਾਂ ਚਾਹੀਦੀ ਸਾਰਿਆਂ ਨੂੰ। ਪਾਣੀ ਮਾਰ ਦੇ।
ਹੁਣ ਆਪਾਂ ਚੱਲਾਂਗੇ ਜੀ ਕੋਡ ਨੰਬਰ 145 ਬਾਈ ਕੁਲਵਿੰਦਰ ਦੇ ਘਰ। ਸੋ ਅਸੀਂ ਬਾਈ ਕੁਲਵਿੰਦਰ ਦੇ ਫਾਰਮ ਤੇ ਆਏ ਸੀ। ਬਾਈ ਕੁਲਵਿੰਦਰ ਇਸ ਸਮੇਂ ਹੈ ਨਹੀਂਗਾ ਘਰ। ਸੋ ਡਾਕਟਰ ਸਾਹਿਬ ਆਪਣੇ ਵੱਲੋਂ ਜੋ ਵੀ ਲੋੜੀ ਦੀ ਜਾਣਕਾਰੀ ਆ ਉਹ ਦੱਸ ਰਹੇ ਨੇ। ਇਹ ਚਾਰ ਨੂੰ ਉੱਲੀ ਵਗੈਰਾ ਜ਼ਿਆਦਾ ਲੱਗੀ ਹੋਈ ਹੈਗੀ, ਸੋ ਇਹਦੇ ਲਈ ਕਈ ਸਾਵਧਾਨੀਆਂ ਹੁੰਦੀਆਂ ਨੇ, ਉਹਨਾਂ ਬਾਰੇ ਜਾਣਕਾਰੀ ਦੇ ਰਹੇ ਨੇ।
ਛੇ ਕਿਸੇ ਦੀ ਮਿਲਣੀ ਨਹੀਂ ਹੁਣ, ਅੱਠ ਹੀ ਮਿਲੂਗੀ ਪੂਰੀ।
ਹੁਣ ਤਾਂ ਆਉਂਦੀ ਵੀ ਨਹੀਂ ਕਿਸੇ ਦੀ ਹੁਣ ਤਾਂ।
ਸੋ ਅਗਲਾ ਫਾਰਮਰ, ਅਗਲਾ ਦੁੱਧ ਉਤਪਾਦਕ ਜੋ ਹੈ ਆਪਣਾ, ਉਹ ਬਾਈ ਜਗਰਾਜ ਸਿੰਘ, ਉਹਨਾਂ ਦੇ ਫਾਰਮ ਤੇ ਆਪਾਂ ਪਹੁੰਚੇ ਆਂਗੇ। ਵਿਜ਼ਿਟ ਕਰਨਗੇ ਡਾਕਟਰ ਸਾਹਿਬ। ਇਸ ਦੇ ਨਾਲ ਮਤਲਬ ਆਉਣ ਦਾ ਮਕਸਦ ਇਹ ਹੁੰਦਾ ਹੈਗਾ ਕਿ ਫਾਰਮਰ ਅਪਡੇਟ ਰਹਿੰਦਾ ਹੈਗਾ, ਕੋਈ ਵੀ ਛੋਟੀ ਮੋਟੀ ਬਿਮਾਰੀ ਆ ਤਾਂ ਉਹਦਾ ਸਮੇਂ ਨਾਲ ਇਲਾਜ ਹੋ ਜਾਂਦਾ ਹੈ।
ਹਾਂ, ਇਹਨੂੰ ਕੁੱਟਣ ਨਾ ਦਿਓ। ਜਦੋਂ ਇਹ ਦਵਾਈ ਦੇਣ ਤੋਂ ਬਾਅਦ ਅਗਲੀ ਵੀਕ ਤੱਕ।
ਸੋ ਜੀ ਅਗਲਾ ਫਾਰਮਰ ਸਾਡਾ ਬਾਈ ਜਗਰਾਜ ਸਿੰਘ, ਉਹਨਾਂ ਦੇ ਫਾਰਮ ਤੇ ਪਹੁੰਚੇ ਆਪਾਂ। ਬਾਈ ਕਹਿੰਦਾ ਚਾਹ ਪੀ ਕੇ ਜਾਇਓ।
ਜੇ ਮਰਜ਼ੀ ਦਰਖਤ ਲੈ ਲੈ ਇਹ 'ਚ।
ਘੈਂਟ ਗੱਲਬਾਤ ਹੈ ਨਾ ਜੀ, ਲੱਗਦਾ।
ਇੱਕ ਗੱਲ ਹੋਰ ਦੱਸਾਂ, ਇੱਥੇ ਨਾ ਉਹ ਯੂਜ਼ ਨਹੀਂ ਕਰਦੇ ਝਰਨੀ ਜੀ, ਜਿਸ 'ਚ ਕੱਖ ਕੱਢਦੇ ਨੇ। ਰਾਜਸਥਾਨ ਦੇ ਵਿੱਚ ਯੂਜ਼ ਕਰਦੇ ਨੇ, ਉੱਥੇ ਲੋੜ ਨਹੀਂ ਪੈਂਦੀ।
ਹੂੰ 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 ਹੂੰ
ਉੱਥੇ ਯੂਜ਼ ਕਰਦੇ ਨੇ, ਉੱਥੋਂ ਕੱਖ ਚੱਕਣਾ ਉੱਥੇ ਪਾਉਣਾ, ਝਾੜ ਕੇ ਪਾਉਂਦੇ ਨੇ।
ਉਹ ਝਾੜ ਕੇ ਪਾਉਂਦੇ ਉਹ ਤਾਂ ਝਾੜ
ਇੱਥੇ ਤਾਂ ਕਰਕੇ ਦਿੱਕਤ ਜ਼ਿਆਦਾ ਆਉਂਦੀ ਆ।
ਇੱਥੇ ਮੇਰੇ ਕੋਲ ਫੋਟੋ ਪਈ ਹੈ।
ਠੀਕ ਹੈ। ਮੈਗਨੇਟ ਵਾਲੀ ਜਿਹੜੀ ਮੇਨ ਦਿੱਕਤ ਹੈ ਉਹੀ ਹੈ ਵੀ ਕਿੱਲ ਕੁੱਲ ਨਾ ਹੋਵੇ। ਜਿਹੜੇ ਰੈਟੀਕੂਲਮ ਦੇ ਵਿੱਚ ਚਲੀ ਗਈ ਕਿੱਲ, ਉਹ ਤਾਂ ਮੁਸ਼ਕਿਲ ਹੀ ਨਿਕਲਦੀ ਹੈ, ਪਰ ਰੂਮਨ ਦੇ ਵਿੱਚ ਹੋਵੇ, ਉੱਧਰ ਹੋਵੇ, ਉਹ ਨਿਕਲ ਜਾਂਦੀ।
ਇਹ ਰੂਮਨ ਚ ਕਰਦ ਕੱਢੀ ਲੌਂਗੋਵਾਲ ਮੱਝ ਦੇ ਕਿਸੇ।
ਹਾਂ, ਕੱਢੀ ਹੋਣੀ।
ਕਰਦ ਮੈਂ ਇਹਨਾਂ ਲੰਘ ਕਿਵੇਂ ਗਈ? ਉਹਨੂੰ ਮੈਗਨੇਟ ਵੀ ਕੀ ਸਟੀਲ ਹੈ ਜਿਹੜੀ।
ਲਾਪਰਵਾਹ।
ਹਾਂ, ਪਰ ਇਹਨਾਂ ਦਾ ਪਤਾ ਕੀ ਹੈ ਜੀ, ਮੈਂ ਇੱਕ ਗੱਲ ਹੋਰ ਦੱਸਾਂ, ਜਿਵੇਂ ਇਹਨਾਂ ਨੇ ਚੱਕ ਲਿਆ ਇੱਕ ਵਾਰ ਤਾਂ ਅੰਦਰ ਐ ਹੀ ਨਿਕਲ ਜਾਣਗੇ, ਉਸ ਤੋਂ ਬਾਅਦ ਬਾਹਰ ਆਊਗਾ, ਫਿਰ ਚੱਕਣਗੇ ਬਾਹਰ, ਇਹ ਦਿੱਕਤ।
ਉਹ ਬਸ ਚੱਕਿਆ ਚੁੱਕਿਆ ਗਿਆ ਨਹੀਂ ਕਿਤੇ ਵਾਪਸ।
ਕੰਪਨੀ ਦਾ ਇੱਕ ਬਹੁਤ ਹੀ ਸੋਹਣਾ ਤੇ ਇੱਕ ਪਲੱਸ ਪੁਆਇੰਟ ਹੈ ਜੀ। ਨਵੀਂ ਜਾਣਕਾਰੀ ਦੁੱਧ ਉਤਪਾਦਕ ਵੀਰਾਂ ਨਾਲ ਸਾਂਝੀ ਕੀਤੀ, ਨਵੀਆਂ ਟੈਕਨੋਲੋਜੀ ਦੀਆਂ ਗੱਲਾਂ ਬਾਤਾਂ ਉਹਨਾਂ ਨਾਲ ਸਾਂਝੀਆਂ ਕੀਤੀਆਂ ਕਿ ਕਿਸੇ ਸਮੇਂ ਕੋਈ ਬਿਮਾਰੀ ਪਸ਼ੂ ਨੂੰ ਆਉਂਦੀ ਹੈ ਤਾਂ ਉਹਦੀ ਰੋਕਥਾਮ ਜਾਂ ਉਹਦਾ ਇਲਾਜ ਜਾਂ ਉਹਦੀਆਂ ਨਿਸ਼ਾਨੀਆਂ ਕੀ ਨੇਗੀਆਂ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਦੁੱਧ ਉਤਪਾਦਕ ਵੀਰਾਂ ਦੇ ਨਾਲ ਸਾਂਝੀਆਂ ਕੀਤੀਆਂ। ਕਈ ਨਵੇਂ ਭਰਾ ਜਿਹੜੇ ਹੋਰ ਸੀਗੇ, ਉਹਨਾਂ ਨੂੰ ਇਸ ਸਿਸਟਮ ਦੇ ਬਾਰੇ ਸਮਝਾਇਆ ਅਤੇ ਬਾਣੀ ਡੇਅਰੀ ਦੇ ਸਿਸਟਮ ਨਾਲ ਜੋੜਨ ਦੇ ਲਈ ਪੂਰਨ ਤੌਰ 'ਤੇ ਉਤਸ਼ਾਹਿਤ ਕੀਤਾ। ਸੋ ਬਹੁਤ ਹੀ ਭਰਵਾਂ ਹੁੰਗਾਰਾ ਪਿੰਡ ਪਿੰਡ ਦੇ ਵਿੱਚੋਂ ਮਿਲ ਰਿਹਾ ਹੈਗਾ। ਸੋ ਇਹ ਸੀ ਸਾਡੀ ਡਾਕਟਰਾਂ ਦੀ ਟੀਮ ਜੋ ਕਿ ਪਿੰਡ ਪਿੰਡ ਦੇ ਵਿੱਚ ਜਾ ਕੇ ਜੋ ਵੀ ਬਾਣੀ ਡੇਅਰੀ ਦੇ ਦੁੱਧ ਉਤਪਾਦਕ ਨੇ, ਉਹਨਾਂ ਮੈਂਬਰਾਂ ਦੇ ਘਰਾਂ ਦੇ ਵਿੱਚ ਜਾ ਕੇ ਵਿਜ਼ਿਟ ਕਰ ਰਹੇ ਨੇ। ਪ੍ਰੋਪਰ ਪਸ਼ੂਆਂ ਦਾ ਚੈੱਕਅਪ ਹੋ ਰਿਹਾ ਹੈਗਾ ਤਾਂ ਕਿ ਪਸ਼ੂ ਧਨ ਦੇ ਵਿੱਚ ਹੋਰ ਵਾਧਾ ਕੀਤਾ ਜਾਵੇ ਅਤੇ ਕਿਸਾਨ ਭਰਾਵਾਂ ਨੂੰ ਜਾਂ ਦੁੱਧ ਉਤਪਾਦਕ ਵੀਰਾਂ ਨੂੰ ਜੋ ਵੀ ਪਸ਼ੂ ਰੱਖਦੇ ਨੇ ਹੈ ਨਾ, ਤਾਂ ਉਹਨਾਂ ਦੀ ਜੋ ਆਮਦਨ ਬੇਲੋੜੇ ਫਜ਼ੂਲ ਖਰਚੇ ਦੇ ਵਿੱਚ ਚਲੀ ਜਾਂਦੀ ਹੈਗੀ, ਉਹ ਛੋਟੀਆਂ ਛੋਟੀਆਂ ਮਤਲਬ ਕੋਸ਼ਿਸ਼ਾਂ ਦੇ ਨਾਲ ਉਹ ਰੋਗਾਂ ਨੂੰ ਆਮ ਆਪਾਂ ਘਰਾਂ ਦੇ ਵਿੱਚ ਠੀਕ ਕਰ ਸਕਦੇ ਹਾਂ। ਸੋ ਆਓ ਜੀ, ਦੇਖੋ ਪੈਂਦਾ ਨਾ ਲਹਿੰਦੇ ਪੰਜਾਬ ਦਾ ਭੁਲੇਖਾ, ਕਿੰਨਾ ਸੋਹਣਾ ਵਿਊ ਆ, ਜਿਵੇਂ ਆਪਾਂ ਇਹ ਲੱਗਦਾ ਵੀ ਲਹਿੰਦੇ ਪੰਜਾਬ ਦੇ ਵਿੱਚ ਚਲੇ ਗਏ ਹੋਈਏ। ਸੋ ਬਾਈ ਨੂੰ ਵਾਕਈ ਮੁਬਾਰਕਬਾਦ ਹੈ ਜੋ ਇਹ ਸਾਰਾ ਸਿਸਟਮ ਪੰਜਾਬ ਦਾ ਇਹ ਕਲਚਰ ਹੀ ਹੈ ਇੱਕ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਗਾ ਸਬਜ਼ੀ ਭਾਜੀ ਵੀ ਕੋਈ ਘਰਾਂ ਦੇ ਵਿੱਚ ਲਗਾਉਂਦਾ ਨਹੀਂ ਗਾ। ਬਹੁਤ ਵਧੀਆ ਮਤਲਬ ਇਹਨੇ ਪ੍ਰਬੰਧ ਕੀਤੇ ਹੋਏ ਨੇਗੇ। ਸੋ ਡਾਕਟਰ ਸਾਹਿਬ ਕਹਿੰਦੇ ਵੀ ਅਸੀਂ ਜੋ ਬਾਈ ਨੇ ਸ਼ੈੱਡ ਪਾਇਆ ਹੈਗਾ, ਉਹ ਬੰਬੂ ਦਾ ਪਾਇਆ ਹੋਇਆ, ਸਰਕੜੀ ਦਾ ਕਹਿ ਦਿੰਦੇ ਹੈਗੇ, ਕਹਿੰਦੇ ਵੀ ਇਹ ਅਸੀਂ ਦੇਖਣਾ ਹੈਗਾ। ਸੋ ਆਹ ਦੇਖੋ ਵੀ ਸਾਡੇ ਤਾਂ ਇਹ ਰੇੜੇ ਵੀ ਹੁਣ ਗਾਇਬ ਹੁੰਦੇ ਜਾ ਰਹੇ ਨੇ, ਕਾਰਨ ਕਿਉਂਕਿ ਆਹ ਸਕੂਟਰੀਆਂ ਜਿਹੀਆਂ ਚੱਲ ਪਈਆਂ, ਮੋਟਰਸਾਈਕਲਾਂ ਦੇ ਮਗਰ ਹੈ, ਪਰ ਵੀ ਜਾਂ ਫਿਰ ਫਿੱਟ ਰੇੜੇ ਵਗੈਰਾ ਨੇ ਹੈ ਨਾ, ਜਿਹੜੇ ਘੜੂਕਾ ਕਹਿ ਦਿੰਦੇ ਆ, ਉਹ ਜ਼ਿਆਦਾ ਚੱਲ ਪਏ ਨੇਗੇ। ਸੋ ਰਾਜ ਸਿੰਘ ਇੱਕ ਬਹੁਤ ਹੀ ਸਮੇਂ ਦਾ ਹੈ। ਉਹ ਚੱਲਦੇ ਚਲਾਉਂਦੇ ਤਾਂ ਪਸ਼ੂਆਂ ਦੀ ਵੇਟ ਕਰਦੇ ਗਏ ਵੀ ਕਿਹੜੇ ਪਸ਼ੂ ਨੂੰ ਕੀ ਪ੍ਰੋਬਲਮ ਹੈ, ਕੀ ਪ੍ਰੋਬਲਮ ਹੈ, ਹੈ ਨਾ, ਜਾਂ ਕੋਈ ਰੋਕਥਾਮ ਕੀ ਹੈ। ਲਓ ਜੀ, ਵਿਜ਼ਿਟ ਹੋ ਰਹੀ ਹੈ, ਸਾਰੇ ਜਾਨਵਰਾਂ ਦੀ ਚੁਆਈ ਵਗੈਰਾ ਹੋ ਰਹੀ ਹੈ। ਡਾਕਟਰ ਸਾਹਿਬ ਨਾਲ ਨੇਗੇ। ਸਪੈਸ਼ਲ ਬਾਈ ਨੇ ਨਾ ਆਹ ਬੰਬੂ ਦੀ ਸੱਤ ਪਾਈ ਹੋਈ ਆ। ਡਾਕਟਰ ਸਾਹਿਬ ਇਹ ਵੀ ਦੇਖਣ ਆਏ ਨੇਗੇ ਸਪੈਸ਼ਲ, ਕਿਉਂਕਿ ਇਹ ਚੀਜ਼ ਸਸਤੀ ਪੈਂਦੀ ਹੈਗੀ ਫਾਰਮਰ ਨੂੰ ਤੇ ਅਨੇਕਾਂ ਫਾਇਦੇ ਵੀ ਇਹਦੇ ਹੈਗੇ ਆ, ਹੈ ਨਾ, ਠੰਡਾ ਰਹਿੰਦਾ ਹੈਗਾ ਗਰਮੀਆਂ ਦੇ ਵਿੱਚ, ਸੋ ਖਰਚਾ ਘੱਟ ਹੁੰਦਾ ਹੈ ਨਾ।
ਹਥਿਆਰ ਤਾਂ ਚਲਾ ਦਿੰਦੀਆਂ ਨੇ ਲੋਕ।
ਨਾ, ਨਾ, ਨਾ। ਬਾਹਲੀ ਸੀਲ ਨੇ।
ਨਹੀਂ, ਸੀਲ ਹੈਗੀ ਆ।
ਸਾਹੀਵਾਲ ਦੇ ਨਾ ਦਬਵਾਓ। ਸਾਹੀਵਾਲ ਦੇ ਤਾਂ ਮਾੜੇ ਮੋਟੇ ਫਿਰ ਵੀ ਲੋਕ, ਚਲੋ ਇਹ ਹੈ ਕਿ ਦਬ ਜੇ, ਪਰ ਗਿਰ ਦੇ ਨਾ ਦਬਵਾਓ ਕਦੇ ਵੀ। ਗਿਰਦੀ ਜਿਹੜੀ ਪਤਾ ਕੀ ਹੈ? ਦੱਸ ਕੀ ਆਏ ਮੇਰੀ ਚੰਗੀ ਖੁਰਾਕ ਦੇ, ਉਹਦੀ ਡਿਊਟੀ ਇਹੀ ਆ। ਕਿੰਨੇ ਕਿੰਨੇ ਲੀਟਰ ਦੁੱਧ ਹੈ? ਚੱਲਦੀ ਹੈ ਕੋਈ ਚੁਆਈ?
ਨਾ।
ਇਹਨੂੰ ਲੰਪੀ ਚ ਆ ਗਈ ਜੀ। ਟੀਕੇ ਟੂਕੇ ਲਵਾਏ ਨੇ? ਅਮੋਕਸੀਰਮ ਫੋਰਟ ਬਹੁਤ ਵਧੀਆ ਪਹਿਲੀ ਸਟੇਜ ਤੇ ਜੇ ਕੰਮ ਕਰੀਏ। ਪਰ ਜਿਹੜੇ ਆਪਣੇ ਕੁਐਕ ਨੇ ਇੱਥੇ ਆਉਂਦੇ ਨੇ, ਟੀਕਾ ਐਮਸੈਫਟ ਲਾ ਕੇ ਜਾਂਦੇ ਨੇ, ਅਮੋਕਸੀਰਮ ਫੋਰਟ ਨੇ ਕਦੇ ਕੰਮ ਕਰਨਾ ਹੀ ਨਹੀਂ।
ਨਹੀਂ, ਐਮਸੈਫਟ ਤਾਂ ਕੰਮ ਹੀ ਨਹੀਂ ਕਰਦਾ ਯਾਰ। ਸਹੀ ਮਾਇਨੇ ਚ ਉਹਨੂੰ
ਪਤਾ ਕੀ ਆ, ਮੇਰੀ ਇੱਕ ਗੱਲ ਸੁਣਿਓ, ਜੇ ਸਭ ਤੋਂ ਜ਼ਿਆਦਾ ਆਪਾਂ ਐਂਟੀਬਾਇਓਟਿਕ ਸਭ ਤੋਂ ਪਹਿਲਾਂ ਦੇਤੀ, ਸਭ ਤੋਂ ਹਾਰਡ, ਉਹ ਕਿਸੇ ਐਂਟੀਬਾਇਓਟਿਕ ਨੇ ਕੰਮ ਨਹੀਂ ਕਰਨਾ ਉਸ ਤੋਂ ਬਾਅਦ। ਮੇਨ ਗੱਲ ਇਹ ਹੁੰਦੀ ਆ, ਆਪਾਂ ਐਂਟੀਬਾਇਓਟਿਕ ਜਾਂ ਤਾਂ ਕੰਬਾਈਨ ਕਰਕੇ ਯੂਜ਼ ਕਰਦੇ ਆ। ਹੁਣ ਜਿਹੜਾ ਫੀਲਡ 'ਚ ਆਪਾਂ ਯੂਜ਼ ਕਰਦੇ ਆ, ਪਹਿਲਾਂ ਮੈਂ ਅਮੋਕਸੀਰਮ ਫੋਰਟ ਹੀ ਯੂਜ਼ ਕਰਦਾ ਸੀ। ਇੱਕ ਕੀ ਹੁੰਦਾ, ਫਾਰਮਰ ਨੂੰ ਮਹਿੰਗਾ ਪੈਂਦਾ ਅਮੋਕਸੀਰਮ। ਉਹ ਕੀ ਕਹਿੰਦਾ ਜੀ, ਇੰਨਾ ਕੁ ਤਾਂ ਆਪਾਂ ਠੀਕ ਹੈ ਭਈਆ, ਜਿਹੜਾ ਅਫੋਰਡ ਕਰ ਸਕਦਾ ਉਹ ਤਾਂ ਲਾ।
ਸੋ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ ਸੀ ਤੇ ਡਾਕਟਰ ਸਾਹਿਬਾਨ ਕਹਿੰਦੇ ਵੀ ਇਹਨਾਂ ਨੇ ਵੀ ਵਾਪਸ ਹੋਣਾ ਸੀਗਾ। ਸਮਾਂ ਸਾਨੂੰ ਡਾਕਟਰ ਸਾਹਿਬ ਨੇ 11 ਕੁ ਵਜੇ ਦਾ ਸਮਾਂ ਦਿੱਤਾ ਸੀ, ਪਰ ਫਿਰ ਵੀ ਸਾਨੂੰ ਤਕਰੀਬਨ ਅੱਧਾ ਪੌਣਾ ਘੰਟਾ ਪਿੰਡ ਦੇ ਵਿੱਚ ਜ਼ਿਆਦਾ ਲੱਗ ਗਿਆ। ਸੋ ਪਿਆਰੇ ਦੋਸਤੋ, ਇਹ ਰਿਹਾ ਸਾਡਾ ਅੱਜ ਦਾ ਸਫ਼ਰ, ਸਾਡੀ ਪਿੰਡ ਦੀ ਵਿਜ਼ਿਟ, ਜਿਹਦੇ ਵਿੱਚ ਕਿ ਪਸ਼ੂਆਂ ਦੀਆਂ ਕੁਝ ਬਿਮਾਰੀਆਂ ਜੋ ਮੌਸਮ ਦੇ ਹਿਸਾਬ ਨਾਲ ਚੱਲਦੀਆਂ ਪਈਆਂ ਨੇ, ਜ਼ਿਆਦਾ ਮਸਟਾਈਟਸ ਜਾਂ ਪਸ਼ੂਆਂ ਦਾ ਰਿਪੀਟ ਨਾ ਹੋਣਾ, ਜਿਹਦੇ ਵਿੱਚ ਕਿ ਅਹਿਮ ਜਾਣਕਾਰੀ ਦਿੱਤੀ ਗਈ। ਅਗਲੇ ਬਲੌਗ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਦੇ ਨਾਲ ਫਿਰ ਤੋਂ ਆਪਾਂ ਸਾਂਝ ਪਾਵਾਂਗੇ ਨਵੀਆਂ ਗੱਲਾਂ ਬਾਤਾਂ ਦੇ ਨਾਲ। ਸੋ ਹੋਰ ਜਾਣਕਾਰੀ ਚਾਹੁੰਦੇ ਹੋ ਕਿ ਕੁਝ ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਹੋਰ ਬਣਾਉਂਦੇ ਰਹੀਏ, ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਕੁਝ ਲੋੜੀਂਦੀ ਜਾਣਕਾਰੀ ਹੋਰਨਾਂ ਦੁੱਧ ਉਤਪਾਦਕ ਵੀਰਾਂ ਤੱਕ ਵੀ ਪਹੁੰਚ ਸਕੇ। ਸੋ ਹੋਰ ਮੁਨਾਫਾ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਪਿੰਡ ਦੇ ਬਾਣੀ ਦੁੱਧ ਸੈਂਟਰ ਦੇ ਉੱਪਰ ਤੁਸੀਂ ਆਪਣਾ ਕੋਡ ਖੁਲਵਾ ਕੇ ਆਪਣੀ ਮੈਂਬਰਸ਼ਿਪ ਰਜਿਸਟਰਡ ਕਰਵਾਓ ਤੇ ਜੋ ਕੰਪਨੀ ਵੱਲੋਂ ਮੁਨਾਫੇ ਮਿਲਦੇ ਪਏ ਨੇਗੇ, ਉਹਨਾਂ ਦੇ ਹੱਕਦਾਰ ਬਣੋ। ਸੋ ਅੱਜ ਲਈ ਇੰਨਾ ਹੀ ਸੀ ਸਿਰਫ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਦੇ ਨਾਲ ਫਿਰ ਤੋਂ ਸਾਂਝ ਪਾਵਾਂਗੇ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।